ਇਸ ਖੁਸ਼ੀ ਦੇ ਮੌਕੇ ਤੇ ਉੱਪਰ ਸਾਰੇ ਹਾਜ਼ਰ ਹੋ ਸਕੇ ਹੋ ਤੇ ਆਪਾਂ ਸਾਰੇ ਇਕੱਠੇ ਅੱਜ ਉਰੇ ਹੋਏ ਹਾਂ। ਪਾਰਟੀ ਨੇ, ਸਾਡੇ ਕਾਂਗਰਸ ਦੇ ਪ੍ਰਧਾਨ ਖਰਗੇ ਸਾਹਿਬ ਨੇ ਤੇ ਨੌਜਵਾਨ ਲੀਡਰ ਰਾਹੁਲ ਗਾਂਧੀ ਜੀ ਨੇ ਆਪਣੀ ਪਿਛਲੇ ਸਮੇਂ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ, ਚਾਹੇ ਉਹ ਬੌਰ ਬਤੌਰ ਯੂਥ ਕਾਂਗਰਸ ਪ੍ਰਧਾਨ ਦੀ ਜ਼ਿੰਮੇਵਾਰੀ ਪੰਜਾਬ ਤੋਂ ਸੀ ਜਾਂ ਉਸ ਤੋਂ ਬਾਅਦ ਵੱਖ-ਵੱਖ ਸੂਬਿਆਂ ਵਿੱਚ ਜੋ ਯੂਥ ਕਾਂਗਰਸ ਦੀਆਂ ਚੋਣਾਂ ਚੱਲੀਆਂ ਉਸ ਦੀ ਗੱਲ ਸੀ, ਜਾਂ ਫਿਰ ਇੱਥੇ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਲੜ ਕੇ ਲੋਕਾਂ ਦਾ ਪਿਆਰ ਮਿਲਿਆ, ਤੁਹਾਡਾ ਸਹਿਯੋਗ ਮਿਲਿਆ, ਤੇ ਚਾਹੇ ਐਮਪੀ ਬਣਨ ਦੀ ਗੱਲ ਸੀ ਤੇ ਫਿਰ ਪੰਜਾਬ ਦੀ ਵਜ਼ਾਰਤ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ। ਉਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਪਹਿਲਾਂ ਵੀ ਮੈਂ ਬਤੌਰ secretary A I C C All India Congress Committee ਕੰਮ ਕਰ ਰਿਹਾ ਸੀ ਤੇ ਮੈਂ ਪੂਰੇ ਹਿੰਦੁਸਤਾਨ ਦੇ ਵਿੱਚ ਪਾਰਟੀ ਦੀ ਜਿਹੜੇ ਐਸੈਟਸ ਹੈ, ਕਈ ਜਗ੍ਹਾ ਦੇ ਉੱਪਰ ਬਹੁਤ ਵੱਡੇ ਵੱਡੇ ਪਾਰਟੀ ਦੇ ਐਸੈਟਸ ਹੈ ਜਿਹੜੇ ਕਦੇ ਕਿਸੇ ਨੇ ਕਿਸੇ ਦੀ ਦੇਖਭਾਲ ਨਹੀਂ ਕੀਤੀ ਸੀ, ਤੇ ਅਸੀਂ ਚਾਰ ਪੰਜ ਸੂਬਿਆਂ ਵਿੱਚ ਪਿਛਲੇ ਤਿੰਨ ਚਾਰ ਸਾਲ ਬਹੁਤ ਜ਼ੋਰ ਨਾਲ ਕੰਮ ਕੀਤਾ, ਜਿਹਦੇ 'ਚ ਬਿਹਾਰ, ਝਾਰਖੰਡ, ਬੰਗਾਲ, ਗੁਜਰਾਤ, ਮਹਾਰਾਸ਼ਟਰਾ, ਤਾਮਿਲਨਾਡੂ, ਇਹ ਕਈ ਸੂਬਿਆਂ ਦੇ ਵਿੱਚ ਕਾਂਗਰਸ ਪਾਰਟੀ ਦੀ ਜਿਹੜੀ ਸੰਪਤੀ ਹੈ ਜਾਂ ਕਾਂਗਰਸ ਪਾਰਟੀ ਦੇ ਜਿਹੜੇ ਐਸੈਟਸ ਹੈ, ਕਿਸੇ ਦਾ ਟੈਕਸ ਡਿਊ ਸੀ, ਕਿਸੇ ਦੇ ਕਾਗਜ਼ ਨਹੀਂ ਸੀ, ਤੇ ਉਸ ਕੰਮ ਨੂੰ ਮੈਂ ਪਿਛਲੇ ਤਿੰਨ ਚਾਰ ਸਾਲ ਤੋਂ ਆਫੀਸ਼ੀਅਲੀ ਕਰ ਰਿਹਾ ਸੀ। ਤੇ ਉਸ ਗੱਲ ਨੂੰ ਤੇ ਉਸ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਸਮੁੱਚੀ ਪਾਰਟੀ ਦੀ ਲੀਡਰਸ਼ਿਪ ਨੇ ਮੈਨੂੰ ਬਤੌਰ Joint Treasurer ਬਣਾ ਕੇ ਆਪਣੇ ਇਲਾਕੇ ਨੂੰ, ਸੂਬੇ ਨੂੰ ਤੇ ਦੇਸ਼ ਦੀ ਸਾਡੀ ਕਾਂਗਰਸ ਪਾਰਟੀ ਦੀ ਜਿਹੜੀ ਸਭ ਤੋਂ ਵੱਡੀ committee All India Congress Committee ਦੇ ਵਿੱਚ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ। ਔਰ ਮੇਰਾ ਇਹੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਜਦੋਂ ਵੀ ਕੋਈ ਜ਼ਿੰਮੇਵਾਰੀ ਮੈਨੂੰ ਮਿਲੀ ਹੈ, ਮੈਂ ਉਸ ਜ਼ਿੰਮੇਵਾਰੀ ਨੂੰ ਚੰਗੇ ਤਰੀਕੇ ਨਾਲ, ਮਿਹਨਤ ਨਾਲ ਉਸ ਜ਼ਿੰਮੇਵਾਰੀ ਨੂੰ ਪੂਰਾ ਕਰਾਂ, ਤਾਂ ਕਿ ਜੋ ਉਮੀਦ ਲੋਕਾਂ ਦੀ, ਲੀਡਰਸ ਦੀ ਮੇਰੇ ਉੱਪਰ ਹੁੰਦੀ ਹੈ, ਮੈਂ ਉਸ ਉਮੀਦ ਤੇ ਖਰਾ ਉਤਰ ਸਕਾਂ। ਤੁਸੀਂ ਅੱਜ ਸਾਰੇ ਆਏ ਹੋ, ਨਵਾਂ ਸਾਲ ਹੈ, ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਪਰਿਵਾਰ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕਬਾਦ ਹੈ ਔਰ ਪਰਮ ਪਿਤਾ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਆਉਣ ਵਾਲਾ ਸਾਲ ਤੁਹਾਡੇ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ, ਸਾਰਿਆਂ ਲੋਕਾਂ ਵਾਸਤੇ ਇਹ ਮਜ਼ਬੂਤ ਹੋਵੇ, ਖੁਸ਼ਹਾਲੀ ਹੋਵੇ, ਬੱਚਿਆਂ ਦੀ ਤਰੱਕੀ ਹੋਵੇ ਔਰ ਆਪਾਂ ਸਾਰੇ ਮਿਲ ਕੇ ਅੱਗੇ ਵੱਧ ਸਕੀਏ, ਆਪਣਾ ਸੂਬਾ ਅੱਗੇ ਵੱਧ ਸਕੇ, ਆਪਣੀ ਪਾਰਟੀ ਮਜ਼ਬੂਤ ਹੋ ਸਕੇ। ਔਰ ਅੱਜ ਸਾਡੇ ਸਾਰੇ ਇਲਾਕੇ ਚੋਂ ਮੈਂ ਖਾਸ ਤੌਰ ਤੇ ਮੇਰੇ ਸੰਗਰੂਰ ਦੇ ਉਹ ਸਾਥੀ ਜਿਹੜੇ ਮੇਰੇ ਨਾਲ ਕਈ ਸਾਲਾਂ ਤੋਂ, ਵਰ੍ਹਿਆਂ ਤੋਂ ਕੰਮ ਕਰਦੇ ਹੈ, ਉਹ ਸਾਰਿਆਂ ਨੇ ਅੱਜ ਆਪਣੇ ਉਰੇ ਆ ਕੇ ਵਧਾਈ ਦੇਣ ਦਾ ਪ੍ਰੋਗਰਾਮ ਰੱਖਿਆ ਸੀ, ਇਸ ਕਰਕੇ ਆਪਾਂ ਸਾਰੇ ਇਕੱਤਰ ਹੋਏ ਹਾਂ ਤੇ ਤੁਸੀਂ ਸਾਰੇ ਵੀ ਉਰੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਜੋ ਲੰਗਰ ਪਾਣੀ ਲੱਗਿਆ, ਚਾਹ ਦਾ, ਖਾਣੇ ਦਾ, ਉਹ ਆਪਾਂ ਸਾਰੇ ਮਿਲ ਕੇ ਲਈਏ ਔਰ ਜੋ ਵੀ ਸਾਡੇ ਸੂਬੇ ਦੇ ਇਸ਼ੂਜ਼ ਹੈ, ਚੈਲੰਜਸ ਹੈ, ਉਹ ਹਰ ਪਲੇਟਫਾਰਮ ਦੇ ਉੱਪਰ ਪਹਿਲਾਂ ਵੀ ਆਪਾਂ ਸਹੀ ਤਰੀਕੇ ਨਾਲ ਚੱਕੇ ਹੈ। ਇਲਾਕੇ ਦੀ ਜ਼ਰੂਰਤ ਹੈ, ਉਸ ਨੂੰ ਹਰ ਜਗ੍ਹਾ ਦੇ ਉੱਪਰ ਪਹਿਲਾਂ ਵੀ ਆਪਾਂ ਚੱਕਿਆ ਤੇ ਅੱਗੇ ਆਉਣ ਵਾਲੇ ਸਮੇਂ 'ਚ ਵੀ ਜਿਹੜੀ ਜਿਹੜੀ ਜ਼ਰੂਰਤ ਹੈ, ਉਸ ਨੂੰ ਆਪਾਂ ਚੱਕਦੇ ਰਹਾਂਗੇ।
ਸਿੰਗਲਾ ਜੀ, ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ, ਕੁਛ ਨਹੀਂ, ਕਾਂਗਰਸ ਪਾਰਟੀ ਭਾਵੇਂ ਪਿਛਲੇ ਤਿੰਨ ਸੂਬੇ ਜੋ ਹਿੰਦੀ ਸਪੀਕਿੰਗ ਏਰੀਆਜ਼ ਹੈ, ਉਹਨਾਂ 'ਚ ਕਾਂਗਰਸ ਪਾਰਟੀ ਦੀ ਕਮਜ਼ੋਰੀ ਰਹੀ ਹੈ, ਪਰ ਲੇਕਿਨ ਜੇ ਅਸੀਂ ਵੋਟ ਸ਼ੇਅਰ ਦੀ ਗੱਲ ਕਰੀਏ, ਪਰਸੈਂਟੇਜ ਆਫ ਵੋਟ ਦੀ ਗੱਲ ਕਰੀਏ, ਤਾਂ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਸਾਨੂੰ ਮਜ਼ਬੂਤੀ ਮਿਲੀ ਹੈ। ਔਰ ਦੋ ਤਿੰਨ ਸੂਬਿਆਂ ਵਿੱਚ ਜਾ ਕੇ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ, ਚਾਹੇ ਉਹ ਹਿਮਾਚਲ ਪ੍ਰਦੇਸ਼ ਸੀ, ਚਾਹੇ ਕਰਨਾਟਕਾ ਸੀ, ਚਾਹੇ ਤੇਲੰਗਾਨਾ ਸੀ। ਤਾਂ ਜੇ ਮੈਂ ਉਹਨੂੰ ਨਿੱਜੀ ਤੌਰ 'ਤੇ ਦੇਖਾਂ ਤਾਂ ਤਿੰਨੋਂ ਸੂਬਿਆਂ ਵਿੱਚ ਕਾਂਗਰਸ ਪਾਰਟੀ ਦੀ ਸਰਕਾਰਾਂ ਬਣੀਆਂ ਤੇ ਕਾਂਗਰਸ ਪਾਰਟੀ ਨੂੰ ਵੱਡੀ ਜਿੱਤ ਮਿਲੀ। ਹਾਂ, ਜਿੱਥੇ ਜਿੱਥੇ ਕੋਈ ਕਮੀਆਂ ਰਹਿ ਜਾਂਦੀਆਂ ਤਾਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਪਾਰਟੀ ਉਸ ਚੋਣਾਂ ਨੂੰ ਚੰਗੇ ਤਰੀਕੇ ਨਾਲ ਆਪਣੇ ਇਸ਼ੂਜ਼ ਨੂੰ ਸਮਝ ਕੇ ਜਿਹੜੀਆਂ ਕਮੀਆਂ ਰਹੀਆਂ, ਉਹਨਾਂ ਨੂੰ ਠੀਕ ਕਰਨ ਵਾਸਤੇ ਗੱਲ ਕਰੂ।
ਇੰਡੀਆ ਗਠਬੰਧਨ
ਸਿੰਗਲਾ ਜੀ
ਪੰਜਾਬ ਦੇ ਵਿੱਚ ਪੰਜ
ਪੰਜਾਬ ਦੇ ਵਿੱਚ ਲਾਗੂ ਹੋਊਗਾ ਜੀ?
ਨਹੀਂ, ਦੇਖੋ, ਗੱਲ ਇਹ ਹੈ ਕਿ ਇਹ ਪਿਛਲੇ ਹਫਤੇ ਵੀ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨਾਂ ਦੀ ਦਿੱਲੀ ਦੇ ਵਿੱਚ ਸਾਡੀ ਲੀਡਰਸ਼ਿਪ ਨਾਲ ਮੀਟਿੰਗ ਸੀਗੀ ਤੇ ਹਰ ਬੰਦੇ ਨੇ ਆਪਣੇ ਵਿਊਜ਼ ਰੱਖੇ ਹੈ। It is up to the leadership ਕਿ ਕੀ ਕਰਨਾ, ਪਰ ਲੇਕਿਨ ਸਾਰਿਆਂ ਨੇ ਆਪਣੇ ਉਸ ਜੋ ਪੰਜਾਬ ਵਿੱਚ ਇੰਡੀਆ ਗਠਬੰਧਨ ਦੇ ਫਾਇਦੇ ਹੈ ਜਾਂ ਨੁਕਸਾਨ ਹੈ, ਜੋ ਜੋ ਕਿਸੇ ਦਾ ਵਿਊ ਪੁਆਇੰਟ ਹੈ, ਉਹ ਹਰ ਬੰਦੇ ਨੇ ਆਪਣੀ ਗੱਲ ਰੱਖੀ। ਸੋ ਇਸ ਕਰਕੇ ਉਹ ਤਾਂ ਵਕਤ ਹੀ ਦੱਸੂਗਾ ਕਿ ਕੀ ਅਲਾਇੰਸ ਅਗਰ ਹੁੰਦਾ ਹੈ ਤਾਂ ਕੀ ਹੁੰਦਾ ਹੈ ਕੀ ਨਹੀਂ। ਤਾਂ ਉਹਦੇ 'ਚ ਮੈਂ ਤਾਂ ਬਹੁਤ ਛੋਟੀ ਜਿਹੀ ਚੀਜ਼ ਹੈ, because ਇਹ ਤਾਂ ਇਹ ਤਾਂ ਲਾਰਜਰ ਇਸ਼ੂ ਹੈ ਤੇ ਲਾਰਜਰ ਲੈਵਲ ਦੇ ਉੱਪਰ ਡਿਸਾਈਡ ਹੋਣਾ।
ਸਿੰਗਲਾ ਜੀ, ਤੁਹਾਨੂੰ ਮੌਕਾ ਮਿਲਦਾ ਲੋਕ ਸਭਾ ਚੋਣ ਲੜਨ ਦਾ ਸੰਗਰੂਰ ਤੋਂ, ਕੀ ਇੱਛੁਕ ਹੋ?
ਸਿੰਗਲਾ ਜੀ, ਇਸ ਪੰਜਾਬ
ਨਹੀਂ, ਦੇਖੋ, ਗੱਲ ਇਹ ਹੈ ਕਿ ਪਹਿਲੀ ਗੱਲ ਤਾਂ ਅੱਜ ਕੋਈ ਲੋਕ ਸਭਾ ਚੋਣਾਂ ਦੀ ਕੋਈ ਗੱਲ ਨਹੀਂ ਚੱਲ ਰਹੀ ਤੇ ਨਾ ਕੋਈ ਕਿਸੇ ਨੇ ਮੈਨੂੰ ਇਹ ਕਿਹਾ ਕਿ ਤੁਸੀਂ ਲੋਕ ਸਭਾ ਦੀ ਚੋਣ ਲੜੋ। ਤੇ ਪਰ ਲੇਕਿਨ ਜਦੋਂ ਜਦੋਂ ਪਾਰਟੀ ਨੇ ਜਿੱਥੇ ਵੀ ਜਾ ਕੇ ਕੋਈ ਜ਼ਿੰਮੇਵਾਰੀ ਦਿੱਤੀ, ਅੱਜ ਵੀ ਜਿਵੇਂ ਆਪਾਂ ਇਕੱਠੇ ਹੋਏ ਹਾਂ, ਤਾਂ ਪਾਰਟੀ ਨੇ ਇੱਕ ਵੱਡੀ ਜ਼ਿੰਮੇਵਾਰੀ ਪਾਰਟੀ ਦੇ ਵਿੱਚ ਆਲ ਇੰਡੀਆ ਪੱਧਰ 'ਤੇ ਦਿੱਤੀ ਹੈ ਤੇ ਉਸ ਮੇਰਾ ਪਿਛਲਾ ਕੰਮ ਦੇਖਦੇ ਹੋਏ ਅੱਜ ਆਪਾਂ ਨੂੰ ਉਹ ਜ਼ਿੰਮੇਵਾਰੀ ਦੇ ਉੱਪਰ ਹੋਰ ਆਪਣੀ ਤਰੱਕੀ ਹੋਈ ਹੈ। ਤੇ ਮੈਂ ਸਮਝਦਾ ਜਿੱਥੇ ਪਾਰਟੀ ਨੇ ਕਦੇ ਜ਼ਿੰਮੇਵਾਰੀ ਦਿੱਤੀ, ਆਪਾਂ ਤਾਂ ਕਦੇ ਪਾਰਟੀ ਨੂੰ ਨਾ ਨਹੀਂ ਕੀਤੀ। ਤੇ ਜਦੋਂ ਪਾਰਟੀ ਨੇ ਸੰਗਰੂਰ ਭੇਜਿਆ, ਅਸੀਂ ਸੰਗਰੂਰ ਚਲੇ ਗਏ। ਜਦੋਂ ਪਾਰਟੀ ਨੇ ਤੇਲੰਗਾਨਾ ਭੇਜਿਆ ਤਾਂ ਤੇਲੰਗਾਨਾ ਚਲੇ ਗਏ। ਜੇ ਪਾਰਟੀ ਨੇ ਹਿਮਾਚਲ ਭੇਜਿਆ, ਉੱਥੇ ਚਲੇ ਗਏ। ਕਰਨਾਟਕਾ ਕਿਹਾ, ਉੱਥੇ ਚਲੇ ਗਏ। ਆਪਾਂ ਤਾਂ ਕਦੇ ਪਾਰਟੀ ਦੇ ਕੰਮ ਵਾਸਤੇ ਕਦੇ ਕਿਸੇ ਨੂੰ ਮਨਾ ਨਹੀਂ ਕੀਤਾ।
ਸਿੰਗਲਾ ਜੀ, ਨਿੱਜੀ ਤੌਰ ਤੇ ਤੁਸੀਂ ਅਲਾਇੰਸ ਦੇ ਹੱਕ 'ਚੋਂ, ਨਿੱਜੀ ਤੌਰ?
ਸਿੰਗਲਾ ਜੀ, ਜਿਹੜੇ ਪੰਜ
ਦੇਖੋ, ਗੱਲ ਇਹ ਹੈ ਕਿ ਜਦੋਂ ਮੈਂ ਇੱਕ ਪਾਰਟੀ ਨਾਲ ਜੁੜਿਆ ਤਾਂ ਉੱਥੇ ਮੇਰੀ ਨਿੱਜੀ ਗੱਲ ਆਉਂਦੀ ਹੋ ਨਹੀਂ। It is all about the party and party strategy at the national level. ਤੇ ਜਦੋਂ ਪਾਰਟੀ ਦੀ ਨੈਸ਼ਨਲ ਲੈਵਲ ਦੇ ਉੱਪਰ ਅਲਾਇੰਸ ਦੀ ਗੱਲ ਹੁੰਦੀ ਹੈ ਤਾਂ it is up to the party leadership to decide ਕਿ ਉਹਨਾਂ ਦਾ ਆਲ ਇੰਡੀਆ ਦੇ ਉੱਪਰ ਕੀ ਥਾਟ ਪ੍ਰੋਸੈਸ ਹੈ ਜਾਂ ਉਹ ਪੰਜਾਬ ਨੂੰ ਕਿਵੇਂ ਦੇਖਦੇ ਹੈ। ਜਿੱਥੇ ਤੱਕ ਪੰਜਾਬ ਦੇ ਵਿੱਚ ਅਲਾਇੰਸ ਦੀ ਗੱਲ ਹੈ, ਉਸ ਗੱਲ ਨੂੰ ਪੰਜਾਬ ਦੇ ਲੀਡਰਸ ਨੇ ਆਪਣੇ ਵਿਊ ਪੁਆਇੰਟ ਦੇ ਤਹਿਤ ਇੱਕ ਅਪਰੋਪਰੀਏਟ ਪਲੇਟਫਾਰਮ ਦੇ ਉੱਪਰ ਉਸ ਗੱਲ ਨੂੰ ਰੱਖਿਆ।
ਵੈਸੇ ਪੰਜਾਬ ਦਾ ਬਹੁਮਤ ਕੀ ਕਹਿੰਦਾ ਜੀ ਲੀਡਰਸ ਦਾ? ਤੁਸੀਂ ਕਹਿ ਰਹੇ ਹੋ ਉੱਥੇ ਸਭ ਨੇ ਵਿਚਾਰ ਰੱਖੇ ਨੇ ਜੀ।
ਨਹੀਂ, ਬਹੁਮਤ ਦੀ ਗੱਲ ਹੀ ਨਹੀਂ, ਉਹਦਾ I think ਤੁਸੀਂ ਸਾਰਿਆਂ ਨੇ ਅਖਬਾਰਾਂ 'ਚ ਰੋਜ਼ ਰੋਜ਼ ਅਖਬਾਰਾਂ 'ਚ ਬਹੁਤ ਸਾਰੇ ਲੀਡਰਸ ਦੇ ਵਿਊਜ਼ ਤੁਸੀਂ ਪੜ੍ਹੇ ਹੀ ਹੈ।
ਹਰ ਬੰਦੇ ਨੇ ਆਪਣੇ ਆਪਣੇ ਵਿਚਾਰ ਕਈਆਂ ਨੇ ਮੀਡੀਅਮ ਮੀਡੀਆ ਦੇ ਵਿੱਚ ਦਿੱਤੇ ਆ ਤੇ ਬਹੁਤ ਸਾਰੇ ਲੋਕਾਂ ਨੇ ਮੀਡੀਆ 'ਚ ਨਹੀਂ ਵੀ ਦਿੱਤੇ, ਬਟ ਲੇਕਿਨ ਜਿਹੜੇ ਵਿਊਜ਼ ਹੈ, ਉਹ ਤੁਹਾਨੂੰ ਸਭ ਨੂੰ ਪਤਾ ਹੈ ਕਿ ਕਿਹੜੇ ਲੀਡਰ ਦਾ ਕੀ ਵਿਊ ਹੈ। But ultimately it will be up to the leadership of the Congress Party to decide ਕਿ whether there should be an alliance in Punjab or it should not be an alliance in Punjab, because they have to look at from the larger perspective, national perspective of the party ਕਿ and national perspective of the party and of the alliance as well.
Punjab 'ਚ ਡੇ ਬਾਈ ਡੇ ਜੋ ਹਾਲਾਤ ਹੈ ਖਰਾਬ ਹੁੰਦੇ ਜਾ ਰਹੇ ਹੈ, ਉਹਦੇ ਬਾਰੇ ਲਾਅ ਐਂਡ ਆਰਡਰ ਵੀ ਫੇਲ ਹੋਇਆ ਪਿਆ।
ਦੇਖੋ, it is ਮੈਂ ਇਕੱਲੀ ਲਾਅ ਐਂਡ ਆਰਡਰ ਦੀ ਗੱਲ ਨਹੀਂ ਕਰਨਾ ਚਾਹੁੰਦਾ, ਚਾਹੇ ਲਾਅ ਐਂਡ ਆਰਡਰ ਹੈ, ਚਾਹੇ ਗਵਰਨੈਂਸ ਹੈ, ਚਾਹੇ ਕੁਝ ਵੀ ਹੈ। ਸਾਡੇ ਸਟੇਟ ਦੇ ਵਿੱਚ ਗਵਰਨਮੈਂਟ ਹੈ, ਲੋਕਾਂ ਨੇ ਬੜਾ ਵੱਡਾ ਮੈਂਡੇਟ ਗਵਰਨਮੈਂਟ ਨੂੰ ਦਿੱਤਾ ਹੈ ਤੇ ਗਵਰਨਮੈਂਟ ਨੂੰ ਆਪਣੀ ਹਰ ਰਿਸਪੌਂਸਿਬਿਲਿਟੀ ਨੂੰ ਚੰਗੇ ਤਰੀਕੇ ਨਾਲ ਕਰਨਾ ਚਾਹੀਦਾ, ਮੈਂ ਇਹੀ ਸਮਝਦਾ, ਕਿਉਂਕਿ ਜਦੋਂ ਮੈਂ ਵੀ ਗਵਰਨਮੈਂਟ 'ਚ ਰਿਹਾ ਤੇ ਜਦੋਂ ਗਵਰਨਮੈਂਟ 'ਚ ਹੁੰਦੇ ਹੋ ਤੇ ਉਹਦਾ ਕਈ ਵਾਰ ਚੈਲੰਜਸ ਆਉਂਦੇ ਆ ਬਹੁਤ ਸਾਰੇ, but then it ultimately it is the responsibility of the government ਤੇ ਲੋਕਾਂ ਨੂੰ ਵੀ ਗਵਰਨਮੈਂਟ ਤੇ ਉਮੀਦ ਹੁੰਦੀ ਹੈ, ਕਿਉਂਕਿ ਲੋਕਾਂ ਨੇ ਗਵਰਨਮੈਂਟ ਬਣਾਈ ਹੁੰਦੀ ਹੈ। ਤੋ ਇਸ ਕਰਕੇ ਲਾਅ ਐਂਡ ਆਰਡਰ ਇੱਕ ਬੜਾ ਕਰੂਸ਼ਲ ਇਸ਼ੂ ਹੈ ਔਰ ਇਸ ਕਰਕੇ ਉਹਦੇ ਤੇ ਜ਼ਰੂਰ ਫੋਕਸ ਹੋਣਾ ਚਾਹੀਦਾ ਹੈ ਗਵਰਨਮੈਂਟ ਦਾ, ਜਿਹੜਾ ਕਿ ਹੋਊਗਾ ਵੀ ਤੇ ਹੋਣਾ ਵੀ ਚਾਹੀਦਾ ਆਉਣ ਵਾਲੇ ਸਮੇਂ 'ਚ ਵੀ, ਕਿਉਂਕਿ ਪੰਜਾਬ ਨੇ ਬੜਾ ਮਾੜਾ ਵਕਤ ਦੇਖਿਆ ਤੇ ਪੰਜਾਬ ਹੁਣ ਦੁਬਾਰਾ ਮਾੜਾ ਵਕਤ ਦੇਖਣ ਦੇ ਕਪੈਸਿਟੀ 'ਚ ਨਹੀਂ ਹੈ, ਕਿਉਂਕਿ ਪੰਜਾਬ ਦਾ ਬਹੁਤ ਨੁਕਸਾਨ ਹੋਇਆ ਪਹਿਲਾਂ ਤੇ ਪੰਜਾਬ ਨਹੀਂ ਚਾਹੁੰਦਾ ਕਿ ਉਹ ਆਉਣ ਵਾਲੇ ਸਮੇਂ 'ਚ ਦੁਬਾਰਾ ਕੋਈ ਇਹੋ ਜਿਹਾ ਸਿਸਟਮ ਦੇਖੇ। ਜੇ ਲਾਅ ਐਂਡ ਆਰਡਰ ਖਰਾਬ ਹੁੰਦਾ ਤਾਂ ਪੰਜਾਬ ਦਾ ਕਿੰਨਾ ਬੜਾ ਨੁਕਸਾਨ ਹੋਊਗਾ, ਇਹ ਆਪਾਂ ਸਾਰੇ ਅੰਡਰਸਟੈਂਡ ਕਰਦੇ ਹਾਂ, because ਆਪਾਂ ਸਭ ਨੇ ਉਹ ਕਾਲੇ ਦਿਨ ਵੀ ਦੇਖੇ ਹੈ। ਆਪਾਂ ਸਾਰਿਆਂ ਨੇ ਉਸ ਵੇਲੇ ਦੇਖਿਆ ਕਿ ਪੰਜਾਬ ਦਾ ਕਿੰਨਾ ਨੁਕਸਾਨ ਹੋਇਆ ਤੇ ਫਿਊਚਰ ਦੇ ਵਿੱਚ ਆਪਾਂ ਉਹਨੂੰ ਕਿਸ ਤਰ੍ਹਾਂ ਬੈਟਰ ਕਰ ਸਕਦੇ ਹਾਂ ਤੇ ਗਵਰਨਮੈਂਟ ਨੂੰ ਕੀ ਰੋਲ ਲਾਅ ਐਂਡ ਆਰਡਰ ਤੇ ਕਰਨਾ ਚਾਹੀਦਾ। They must be doing it, because ਲੋਕਾਂ, ਕੋਈ ਪੰਜਾਬ ਦਾ ਵਸਨੀਕ, ਚਾਹੇ ਉਹ ਸ਼ਹਿਰੀ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਗਰੀਬ ਹੈ, ਕੋਈ ਆਦਮੀ ਵੀ ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਪਰ ਕੋਈ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦਾ। ਹਰ ਬੰਦਾ ਚਾਹੁੰਦਾ ਹੈ ਕਿ ਲਾਅ ਐਂਡ ਆਰਡਰ ਸਾਡਾ ਪੰਜਾਬ ਦਾ ਠੀਕ ਰਹਿਣਾ ਚਾਹੀਦਾ।
ਪੰਜਾਬ 'ਚ ਸਿੱਧੂ ਸਿੱਧੂ ਆ- ਆਪਣੀ ਸਟੇਟਮੈਂਟ ਅਲੱਗ ਦੇਈ ਜਾ ਰਿਹਾ ਹੈ, ਬਾਜਵਾ ਸਾਹਿਬ ਆਪਣੀ ਸਟੇਟਮੈਂਟ ਦੇ ਰਹੇ ਆ, ਇਹਦੇ ਨਾਲ ਕਿੰਨਾ ਕੁ ਲ- ਪੰ- ਕਾਂਗਰਸ ਨੂੰ ਲਾਸ?
ਸਿੰਗਲਾ ਜੀ, ਕੌਮੀ
ਨਹੀਂ, ਦੇਖੋ, ਗੱਲ ਇਸ ਤਰ੍ਹਾਂ, ਉਹ ਹਰ ਬੰਦੇ ਦੇ ਆਪਣੇ ਵਿਊਜ਼ ਹੁੰਦੇ ਹੈ ਔਰ ਪਿਛਲੀ ਮੀਟਿੰਗ ਦੇ ਵਿੱਚ ਵੀ ਸਭ ਨੂੰ ਇਹ ਗੱਲ ਕਿਹਾ ਕਿ ਆਪਣੇ ਵਿਊਜ਼ ਨੂੰ ਮੀਡੀਆ ਦੇ ਰਾਹੀਂ ਨਾ ਰੱਖਿਆ ਜਾਵੇ, ਕਿਸ ਨੇ ਵਿਊਜ਼ ਦੇਣੇ ਆਪਣੇ ਪਾਰਟੀ ਪਲੇਟਫਾਰਮ ਤੇ ਰੱਖੋ। ਤੇ ਮੈਨੂੰ ਲੱਗਦਾ ਕਿ ਹੁਣ ਕੋਈ ਐਸਾ ਹੈ ਵੀ ਨਹੀਂ ਕਿ ਜਿਹੜਾ ਕੋਈ ਬੰਦਾ ਓਪਨਲੀ ਕੋਈ ਮੀਡੀਆ 'ਚ ਕੋਈ ਇੱਕ ਦੂਜੇ ਦੇ ਖਿਲਾਫ ਕੋਈ ਵਿਊਜ਼ ਦੇ ਰਿਹਾ ਹੋਵੇ।
ਪੰਜਾਬ 'ਚ ਆਪਦੀ ਜਿਹੜੀ ਗਵਰਨਮੈਂਟ ਹੈ, ਇਹਦੀ ਪਰਫਾਰਮੈਂਸ ਤੇ ਕਿਵੇਂ?
I think ਇਹ ਅ, ਹਰ ਵੇਲੇ ਕਿਸੇ government the performance is always evaluated by the number of votes they get in the future elections. ਉਹੀ ਇੱਕ ਗੱਲ ਐਸੀ ਮੈਂਡੇਟ ਹੁੰਦਾ ਹੈ ਜਦੋਂ ਗਵਰਨਮੈਂਟ ਦੀ ਪਰਫਾਰਮੈਂਸ ਮੈਜਰ ਕੀਤੀ ਜਾਂਦੀ ਹੈ।
ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਜਿਸ ਤਰ੍ਹਾਂ ਤੁਸੀਂ ਹੁਣ ਮੈਨੂੰ ਪੁੱਛਿਆ ਕਿ ਲਾਅ ਐਂਡ ਆਰਡਰ ਦੇ ਵਿੱਚ ਪ੍ਰੋਬਲਮ ਚੱਲ ਰਹੀ ਹੈ, ਗਵਰਨੈਂਸ ਦੇ ਇਸ਼ੂ ਦੇ ਵਿੱਚ ਪ੍ਰੋਬਲਮ ਹੈ, ਤਾਂ ਮੈਂ ਤਾਂ ਉਹਦੇ 'ਚ ਇਹੀ ਕਹਿਣਾ ਚਾਹੁੰਦਾ ਕਿ government should focus on this law and order problem. ਜੇ law and order problem Punjab ਵਿੱਚ ਵੱਡੇ ਲੈਵਲ ਤੇ ਪਰਸਿਸਟ ਕਰਦੀ ਹੈ ਤਾਂ ਪੰਜਾਬ ਅੱਜ ਦੀ ਡੇਟ 'ਚ ਅਫੋਰਡ ਨਹੀਂ ਕਰ ਸਕਦਾ ਕਿ ਕੋਈ ਵੀ ਗੱਲ ਦੇ ਨਾਲ ਪੰਜਾਬ ਦਾ ਨੁਕਸਾਨ ਹੋਵੇ, ਕਿਉਂਕਿ ਪੰਜਾਬ ਨੇ ਪਹਿਲਾਂ ਵੀ ਉਹ ਚੀਜ਼ਾਂ ਦੇਖੀਆਂ। ਸੋ ਕੀਪਿੰਗ that in mind, ਮੈਂ ਫੀਲ ਕਰਦਾ ਕਿ ਗਵਰਨਮੈਂਟ ਦਾ ਗਵਰਨੈਂਸ ਤੇ ਲਾਅ ਐਂਡ ਆਰਡਰ ਦੇ ਉੱਪਰ ਪੂਰਾ ਫੋਕਸ ਹੋਣਾ ਚਾਹੀਦਾ ਤੇ because government ਦੇ ਉੱਪਰ ਲੋਕਾਂ ਨੂੰ ਵਿਸ਼ਵਾਸ ਹੁੰਦਾ ਹੈ, ਕਿਉਂਕਿ ਲੋਕਾਂ ਨੇ ਗਵਰਨਮੈਂਟ ਇਲੈਕਟ ਕੀਤੀ ਹੁੰਦੀ ਹੈ। So and it is the responsibility of the government to
ਪੰਜਾਬ ਦੀ ਰੋਜ਼ਾਨਾ ਜੋ ਮਾਰ ਧਾੜ, ਜੋ ਲੁ- ਲੁੱਟ ਖਸੁੱਟ, ਸਨੈਚਿੰਗ ਵਗੈਰਾ ਵਗੈਰਾ।
ਹਾਂ, ਮੈਂ ਉਹੀ ਮੈਂ ਉਹੀ ਕਹਿ ਰਿਹਾ ਮੈਂ ਉਹੀ ਕਹਿ ਰਿਹਾ ਕਿ ਉਹਦੇ 'ਚ ਗਵਰਨਮੈਂਟ ਨੂੰ ਫੋਕਸ ਕਰਨਾ ਚਾਹੀਦਾ ਤਾਂ ਕਿ ਇਹ ਚੀਜ਼ਾਂ ਨਾ ਹੋਣ, because Punjab ਦੇ ਲੋਕ ਹੀ ਗੱਲਾਂ ਨੂੰ ਅਹ, ਨਾ ਤਾਂ ਪੰਜਾਬ ਵਾਸਤੇ ਚੰਗੀ ਗੱਲ ਹੈ ਤੇ ਨਾ ਲੋਕਾਂ ਦੇ ਹਿੱਤ ਦੀ ਗੱਲ ਹੁੰਦੀ ਹੈ। ਔਰ ਜਦੋਂ ਅਸੀਂ ਜੇ ਕੋਈ ਦੋ ਬੰਦੇ ਕੋਈ ਐਸੀ ਵਾਰਦਾਤ ਕਰਦੇ ਹੈ ਤੇ ਜੇ ਅਸੀਂ ਉਹਨੂੰ ਫੜ ਕੇ ਅੰਦਰ ਨਹੀਂ ਕਰਦੇ, ਤਾਂ ਫਿਰ ਦੋਵਾਂ ਤੋਂ ਬਾਅਦ ਚਾਰਾਂ ਦਾ ਹੌਸਲਾ ਹੋਰ ਖੁੱਲ ਜਾਂਦਾ।
ਤੁਸੀਂ ਐਗਰੀ ਕਰਦੇ ਹੋ ਵੀ ਵਰਸਨ ਹੋ ਰਹੀ ਹੈ?
ਨਹੀਂ ਨਹੀਂ ਆਬਵੀਅਸਲੀ ਇਹ ਤਾਂ ਸਾਰੇ ਹਰ ਰੋਜ਼ ਅਖਬਾਰਾਂ 'ਚ ਹਰ ਜ਼ਿਲ੍ਹੇ 'ਚੋਂ ਕੇਸਿਸ ਰਿਪੋਰਟ ਹੋ ਰਹੇ ਹੈ। ਸੋ ਜੇ ਡਿਸਟ੍ਰਿਕਟ ਲੈਵਲ ਦੇ ਉੱਪਰ, ਡਿਫਰੈਂਟ ਡਿਸਟ੍ਰਿਕਟਸ ਦੇ ਉੱਪਰੋਂ ਐਸੀਆਂ ਚੀਜ਼ਾਂ ਦੀ ਰਿਪੋਰਟਿੰਗ ਹੋ ਰਹੀ ਹੈ, ਤਾਂ it means the cases must be cases must be going on.
Singla ਜੀ, ਜੇ ਅਲਾਈਅੰਸ ਹੁੰਦਾ ਵੀ ਆ, ਸੰਗਰੂਰ ਸੀਟ ਤੇ ਕਾਂਗਰਸ ਕਲੇਮ ਕਰੂਗੀ?
ਯਾਰ, ਸਮਝੇ ਨਹੀਂ ਗੱਲ, ਇਹ ਮੇਰਾ ਪ੍ਰੈਰੋਗੇਟਿਵ ਹੀ ਨਹੀਂ ਹੈ ਬ੍ਰਦਰ। ਨਾ ਮੈਂ ਉਸ ਪਾਰਟ ਦਾ ਹਿੱਸਾ ਹਾਂ, ਨਾ ਤਾਂ ਮੈਂ ਉਸ 'ਚ ਹਿੱਸਾ ਹੈ ਗੱਲ ਦੇ ਵਿੱਚ ਤੇ ਨਾ ਮੇਰੇ ਲੈਵਲ ਦੀ ਗੱਲ ਹੈ। ਮੈਂ ਪਹਿਲਾਂ ਹੀ ਕਿਹਾ ਕਿ there are different people who are talking to different political parties from our party to talk of the seat sharing and talk of the alliance with different regional parties, and Aam Aadmi Party is one of the regional party, whether it is Delhi or Punjab. ਤੋ ਇਸ ਕਰਕੇ ਮੇਰੇ ਮਨ 'ਚ ਬਿਲਕੁਲ ਇਸ ਗੱਲ ਦੀ ਕਲੈਰਿਟੀ ਹੈ ਕਿ whatever is the party's see, ਵੈਸੇ ਵੀ ਕੌਂਗ ਹਰ ਪੰਜਾਬ ਦੇ ਵਿੱਚ ਕੀ ਇਕੱਲੀ ਗੱਲ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ every Congress party leader and worker is a soldier of the party and has to abide by the decision of the party. So same way.
ਕੋਈ ਉੱਪਰਲੇ ਲੈਵਲ ਤੇ ਤੁਹਾਡੇ ਧਿਆਨ 'ਚ ਗੱਲ ਆਈ ਹੋਵੇ, ਕਿੰਨੀਆਂ ਕਿੰਨੀਆਂ ਸੀਟਾਂ ਤੇ ਡਿਸਾਈਡ ਹੋ ਸਕਦਾ?
ਨਹੀਂ ਨਹੀਂ ਕੋਈ ਬੈਂਕਿੰਗ ਹੈ ਮੇਰੇ ਇਹ ਇਹ ਮੇਰਾ ਮੇਰਾ ਐਮਬਿਟ ਹੀ ਨਹੀਂ ਹੈ ਨਾ ਮੇਰਾ ਇਹ ਮੈਂ ਇਸ ਗੱਲ ਦਾ ਗੱਲ ਦੇ ਉੱਪਰ ਕੋਈ ਪ੍ਰੀਵੀ ਹੈ।
ਤੁਸੀਂ A I C the represent
ਨਹੀਂ, ਫਾਈਨ, ਬਟ ਲੇਕਿਨ this there is a different committee ਜਿਹੜੀ ਅਲਾਈਅੰਸ ਪਾਰਟਨਰਸ ਨਾਲ ਤੇ ਸੀਟ ਸ਼ੇਅਰਿੰਗ ਦੇ ਉੱਪਰ ਡਿਸਕਸ ਕਰ ਰਹੀ ਹੈ। So I think they will be the appropriate people to talk on this issue.